ਹਾਂਜੀ ਮਿੱਤਰੋ, ਤੇ ਅੱਜ ਤੁਹਾਨੂੰ ਵਿਖਾਉਣਾ ਆਪਾਂ ਵਾਲਪੇਪਰ ਲੱਗਿਆ ਹੋਇਆ, 5 ਤੋਂ 6 ਸਾਲ ਹੋ ਚੁੱਕੇ ਹੈਗੇ ਵਾਲਪੇਪਰ ਲੱਗੇ ਨੂੰ ਹਨਾ। ਤੇ ਬਾਕੀ ਆਪਾਂ ਬਾਈ ਉਹਨਾਂ ਤੋਂ ਵੀ ਪੁੱਛਾਂਗੇ ਵੀ ਕਿਵੇਂ ਰਿਹਾ ਹਨਾ। ਤੇ ਸੋਰੇ ਸਲਾਹ ਦਾ ਪੱਕਾ ਇਲਾਜ ਆ ਤੇ ਵਧੀਆ ਕੰਮ ਕਰਦੇ ਨੇ ਬਾਈ ਹੁਣੇ ਪੂਰਾ, ਕਹਿੰਦੀ ਵੀ ਜਿਹਨੂੰ ਉਹਨੂੰ ਤਸੱਲੀ ਬਖਸ਼ ਕੰਮ ਕਰਦੇ ਆ। ਇਹ ਨਹੀਂ ਹੈਗਾ ਵੀ ਵਿੱਚ ਕਹਿ ਦਿੰਦੇ ਵੀ 4-5 ਹਜ਼ਾਰ ਰੁਪਏ ਦੇ ਵਿੱਚ ਕਮਰਾ ਜਿਹੜਾ ਤਿਆਰ ਕਰ ਦਾਂਗੇ 10 ਬਾਈ 10 ਦਾ ਨਾ, ਉਹਦੇ ਵਿੱਚ ਕੂੜਾ ਕਰਕਟ ਹੁੰਦਾ ਵਿੱਚ ਤਾਂ ਨਾ, ਆਮ ਕੂੜਾ ਕਰਕਟ ਹੀ ਕਰਕੇ ਦਿੰਦੇ ਆ, ਮਤਲਬ ਕਿ 15-20 ਮਹੀਨੇ ਬਾਅਦ ਲਹਿਣਾ ਸ਼ੁਰੂ ਹੋ ਜਾਂਦਾ। ਤੇ ਇਹਨੂੰ ਪੂਰੇ 6 ਸਾਲ ਹੋ ਚੁੱਕੇ ਨੇ ਵਾਲਪੇਪਰ ਹੋਏ ਹੋਏ ਨੂੰ, ਕੰਧ ਦੇ ਉੱਤੇ ਕਿਸੇ ਪਾਸੋਂ ਵੀ ਉਖੜਿਆ ਨਹੀਂ ਹੋਇਆ। ਤੇ ਬਾਕੀ ਮੈਂ ਬਾਈ ਹੁਣਾਂ ਨਾਲ ਗੱਲਬਾਤ ਸਾਰੀ ਕਰਵਾਉਣਾ, ਵੀਡੀਓ ਨੂੰ ਸ਼ੇਅਰ ਕਰ ਦਿਓ ਕਰਾਂ। ਤੇ ਬਾਈ ਆਪਣੇ ਨਾਲ ਹੀ ਹੈ ਵੀਡੀਓ ਦੇ ਵਿੱਚ, ਤੇ ਆਪਾਂ ਪੁੱਛਦੇ ਇਹਨੂੰ। ਤੇ ਨਵੀਂ ਫਿਰ ਕਿੰਨਾ ਟਾਈਮ ਹੋ ਗਿਆ ਇਹਨੂੰ ਲੱਗੇ ਨੂੰ?
ਇਹਨੂੰ ਬਾਈ ਜੀ 6-7 ਸਾਲ ਹੋ ਗਏ।
ਠੀਕ ਹੈ।
ਹਾਂਜੀ।
ਸਾਰੇ ਲੱਗੇ ਨੂੰ?
ਸਾਰੇ ਲੱਗੇ ਨੂੰ।
ਠੀਕ ਆ, ਸੋਰੇ ਸਲਾਹ ਦਾ ਪੱਕਾ ਇਲਾਜ ਆ ਨਾ ਇਹ?
ਪੱਕਾ ਇਲਾਜ ਆ ਬਾਈ ਜੀ, ਪੱਕਾ।
ਤੇ ਜਿਵੇਂ ਵਿੱਚ ਕਹਿੰਦੇ ਨਹੀਂ 5-4 ਹਜ਼ਾਰ ਰੁਪਏ ਦੇ ਵਿੱਚ ਕਮਰਾ ਤਿਆਰ ਕਰ ਦਿਆਂਗੇ।
ਉਹ ਬਾਈ ਜੀ ਕੂੜਾ ਕਰਕਟ ਹੀ ਹੁੰਦਾ, ਇਸ ਤੋਂ ਬਾਅਦ ਚ ਬੰਦੇ ਫੋਨ ਨਹੀਂ ਚੱਕਦੇ, ਰਿਜ਼ਲਟ ਤੁਹਾਡੇ ਸਾਹਮਣੇ ਹੀ ਆਉਂਦਾ ਫਿਰ ਕਸਟਮਰ ਦੇ।
ਠੀਕ ਹੈ, ਜਿਵੇਂ ਨਾ ਸੱਤ ਸੁੱਤ ਪੂਰਾ ਘੈਂਟ ਕੰਮ ਹੈ ਨਾ, ਐ ਨਹੀਂ ਲੱਗਦਾ ਵੀ ਤਾਜ਼ਾ ਹੋਇਆ ਹੁੰਦਾ, ਐ ਲੱਗਦਾ ਕੰਮ ਨਾ।
ਹਾਂਜੀ।
ਇਹ ਨਹੀਂ ਹੈਗਾ ਵੀ 5-6 ਸਾਲ ਹੋ ਗਏ ਹੋਣਗੇ ਕਮਰੇ ਹੋਏ ਨੂੰ।
ਤੁਸੀਂ ਮੇਨ ਚੀਜ਼ ਆਹ ਦੇਖੋ ਜੀ, ਇੱਥੋਂ ਆਪਣਾ 6-7 ਸਾਲਾਂ ਬਾਅਦ ਵੀ ਪੂਰਾ ਵਧੀਆ ਪਿਆ, ਨਹੀਂ ਇੱਥੋਂ ਲੜ ਮੁੜਨ ਲੱਗ ਜਾਂਦੇ ਨੇ ਤੇ
ਠੀਕ ਹੈ। ਠੀਕ ਹੈ, ਸਾਰਾ ਉਵੇਂ ਪਈਆਂ ਨੇ ਨੁੱਕਰਾਂ।
ਦੂਜੀ ਗੱਲ ਤੁਹਾਨੂੰ ਆਹ ਕੋਰਾਂ ਦਿਖਾਵਾਂ, ਜਿੰਨੀ ਕੋਰ ਸਾਫ਼ ਹੋਊਗੀ ਓਨਾ ਵਧੀਆ ਵਾਲਪੇਪਰ ਲੱਗੂਗਾ ਇੱਥੇ।
ਠੀਕ ਹੈ। ਓਕੇ, ਮਤਲਬ ਕਿ ਕਰੀਏ ਤਸੱਲੀ ਵਾਲਾ ਕੰਮ ਕਰਦੇ ਹੋ।
ਆਹ ਚੀਜ਼ਾਂ ਨੇ ਜੀ। ਹਾਂਜੀ, ਕੋਈ ਛੱਤ ਦੇ ਵਿੱਚ ਬਲ ਨਹੀਂ ਹੈਗਾ, ਕੋਈ ਛੱਤ ਦੇ ਵਿੱਚ ਪਾਣੀ ਨਹੀਂ ਹੈਗਾ।
ਠੀਕ ਹੈ।
ਏਸੀ ਲੱਗਿਆ ਹੋਇਆ ਹੈਗਾ, ਕਈ ਕਹਿੰਦੇ ਏਸੀ ਕਰਕੇ ਪਾਣੀ ਆ ਜਾਂਦਾ ਛੱਤ ਦੇ ਵਿੱਚ, ਕੋਈ ਪਾਣੀ ਨਹੀਂ ਹੈਗਾ।
ਓਕੇ, ਹਾਂ, ਠੀਕ ਹੈ, ਮਤਲਬ ਕਿ ਕਿਸੇ ਪਾਸੋਂ ਵੀ ਯਾਰ ਕੋਈ ਕੰਪਲੇਂਟ ਨਹੀਂ ਹੈਗੀ।
ਹਾਂਜੀ ਹਾਂਜੀ, ਸਾਰੇ ਕੋਨੇ ਦੇਖੋ ਸਹੀ ਨੇ, ਉਵੇਂ ਦੇ ਉਵੇਂ ਹੀ ਪਿਆ, 6-7 ਸਾਲ ਹੋ ਗਏ ਲੱਗੇ ਨੂੰ।
ਠੀਕ ਆ। ਤੇ ਜੇ ਬਾਕੀ ਕੋਈ ਕੰਮ ਆਪਣਾ ਕਹਿੰਦੀ ਵਿੱਚ ਵੀਰ ਫੋਨ ਚੱਕਣੋਂ ਹਟ ਜਾਂਦੇ ਨੇ, ਪਹਿਲਾਂ ਵੀਡੀਓ ਪਵਾਈ ਜਾਂਦੇ ਨੇ ਹਨਾ, ਤੇ ਕਹਿੰਦੇ ਨੇ ਇੰਨੇ ਚ 10 ਬਾਈ 10 ਦਾ ਇੰਨੇ ਚ ਇੰਨੇ ਚ ਇੰਨੇ ਚ, ਆਪਾਂ ਤਾਂ ਨਾ ਤਾਂ ਕਾਹਨੂੰ ਲੈਣਾ।
ਹਾਂਜੀ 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 ਹਾਂਜੀ
ਤੇ ਫਿਰ ਉਹ ਕੰਮ ਤਾਂ ਉਹਦੇ ਨਾਲ ਉਹਦਾ ਹਟ ਗਿਆ ਕਿਸ ਤਰ੍ਹਾਂ ਦਾ ਨਾ।
ਹਾਂਜੀ, ਕੇਰਾਂ ਤੁਸੀਂ ਫੋਨ ਕਰੋ, ਕਾਲ ਕਰੋ, ਤੁਹਾਨੂੰ ਸਾਰਾ ਚੀਜ਼ ਦੱਸਾਂਗੇ, ਸਾਰਾ ਮਟੀਰੀਅਲ ਦੱਸਾਂਗੇ ਕੀ ਗੱਲਬਾਤ ਆ ਗਈ।
ਹਾਂ, ਠੀਕ ਹੈ।
ਆਪਣਾ ਫਲੈਕਸ ਵਾਲਪੇਪਰ ਦਾ ਵੀ ਕੰਮ ਹੈਗਾ, ਆਪਣਾ PVC ਦਾ ਵੀ ਕੰਮ ਹੈਗਾ, ਆਪਣਾ UV marble sheet ਦਾ ਵੀ ਕੰਮ ਹੈਗਾ, ਜਿਹੜਾ ਮਾਰਕੀਟ ਦੇ ਵਿੱਚ ਅੱਜ ਕੱਲ੍ਹ ਚੱਲ ਰਿਹਾ ਹੈਗਾ, ਟ੍ਰੈਂਡ 'ਚ ਚੱਲ ਰਿਹਾ।
ਓਕੇ ਓਕੇ, ਠੀਕ ਹੈ। ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਚੱਲਦਾ ਗਾ। ਠੀਕ ਹੈ, ਵਾਲਪੇਪਰ ਕੋਈ ਯੂਵੀ ਸ਼ੀਟ ਲਵਾਉਣੀ ਆ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ।
ਹਾਂਜੀ ਹਾਂਜੀ ਹਾਂਜੀ।
ਇੱਕ ਮੇਨ ਲੋਕੇਸ਼ਨ ਦੱਸ ਦੇ ਆਪਣੀ।
ਆਪਣੀ ਸਟੈਂਡਰਡ ਚੌਂਕ ਮਾਨਸਾ ਰੋਡ ਤੇ ਦੁਕਾਨ ਆ, ਪਾਲ ਤਵੀਂ ਵਾਲੇ ਦੇ ਨਾਲ ਬਿਲਕੁਲ, ਨਵੀਂ ਆਰਟ ਦੇ ਨਾਂ ਤੇ।
ਠੀਕ ਹੈ, ਪਾਲ ਤਵੀ ਵਾਲਿਆਂ ਦੇ। ਓਕੇ, ਮਾਨਸਾ ਰੋਡ ਦੇ ਉੱਤੇ।
ਹਾਂਜੀ ਹਾਂਜੀ
ਠੀਕ ਆ, ਬਾਕੀ ਨੰਬਰ ਵਗੈਰਾ ਆਪਾਂ ਬਾਈ ਉਹਨਾਂ ਦੀ ID ਵੀ ਮੈਂਸ਼ਨ ਕਰ ਦਾਂਗੇ ਸਕਰੀਨ ਤੇ, ਜਦੋਂ ਮਰਜ਼ੀ ਤੁਸੀਂ ਬਾਈ ਉਹਨਾਂ ਨਾਲ ਕੰਟੈਕਟ ਕਰ ਲਿਓ। ਤੁਹਾਡਾ ਕਹਿੰਦੀ ਵੀ ਪਹਿਲੇ ਬੋਲ ਦੇ ਉੱਤੇ ਕੰਮ ਆ ਜਿਹੜਾ ਹੋਊਗਾ, ਇਹ ਨਹੀਂ ਹੈਗਾ ਵੀ ਕਿਸੇ ਨੇ ਫੋਨ ਨਹੀਂ ਚੱਕਣਾ ਹਨਾ।
ਹਾਂਜੀ। ਜੇ ਬਾਈ ਚਾਂਸ ਕੋਈ ਦਿੱਕਤ ਵੀ ਆਉਂਦੀ ਹੈਗੀ, ਮਹੀਨੇ ਬਾਅਦ, 2 ਮਹੀਨੇ ਬਾਅਦ, 6 ਮਹੀਨੇ ਬਾਅਦ, ਐਂ ਨਹੀਂ ਹੈਗਾ ਵੀ ਆਪਾਂ ਫੋਨ ਨਹੀਂ ਚੱਕਦੇ, ਤੁਹਾਡਾ ਹੱਲ ਕਰਕੇ ਦੇਵਾਂਗੇ, ਉਹਦੇ ਵਿੱਚ ਹੱਲ ਪੂਰਾ ਹੋਊਗਾ।
ਫੋਨ ਹਾਂ, ਠੀਕ ਹੈ, ਹੱਲ ਪੂਰਾ ਹੋਊਗਾ।
ਇਹ ਨਹੀਂ ਹੈਗਾ ਵੀ ਆਪਾਂ ਫੋਨ ਨਹੀਂ ਚੱਕਦੇ, ਇਕੱਲਾ ਮਟੀਰੀਅਲ ਦਾ ਚਾਰਜ ਲਵਾਂਗੇ, ਹੋਰ ਕੋਈ ਐਕਸਟਰਾ ਚਾਰਜ ਨਹੀਂ ਲੈਂਦੇ।
ਠੀਕ ਹੈ, ਓਕੇ, ਠੀਕ ਹੈ। ਤੇ ਆਪਣਾ ਮਕਸਦ ਸੀ ਮਿੱਤਰੋ ਵੀ ਆਹ ਤੁਹਾਨੂੰ ਦਿਖਾਉਣਾ ਵੀ ਆਪਣਾ ਵੀ 5-6 ਸਾਲਾਂ ਤੋਂ ਕੰਮ ਕੀਤਾ ਹੋਇਆ ਵੀ ਉਵੇਂ ਜੋਕਰ ਪਿਆ ਹਨਾ।
ਹਾਂਜੀ
ਸੋਰੇ ਸਲਾਹ ਦਾ ਪੱਕਾ ਇਲਾਜ ਆ ਬਾਈ ਉਹਨਾਂ ਨੇ ਕੀਤਾ ਹੋਇਆ ਹੈਗਾ, ਤੁਸੀਂ ਚੈੱਕ ਕਰ ਸਕਦੇ ਹੋ। ਕਿਸੇ ਵੀ ਵੀਰ ਨੇ ਵਾਲਪੇਪਰ ਜੋ ਵੀ ਸ਼ੀਟ ਲਵਾਉਣੀ ਆ ਤਾਂ ਬਾਈ ਉਹਨਾਂ ਤੁਸੀਂ ਕੰਟੈਕਟ ਜਿਹੜਾ ਉਹ ਕਰ ਸਕਦੇ ਹੋਗੇ। ਬਾਕੀ ਨੰਬਰ ਵਗੈਰਾ ਸਕਰੀਨ ਦੇ ਉੱਤੇ ਚੱਲੀ ਜਾਂਦਾ। ਇੱਕ ਵਾਰੀ ਨਵੀਂ ਨੰਬਰ ਬੋਲ ਵੀ ਦੇ ਆਪਣਾ।
ਆਪਣਾ ਨੰਬਰ ਹੈਗਾ ਬਾਈ ਜੀ 9815894933।
ਠੀਕ ਆ, ਇਹ ਤੇ ਕੰਟੈਕਟ ਆ ਮਿੱਤਰੋ ਕਰ ਸਕਦੇ ਹੋਗੇ ਹੰਡਾਏ ਦੇ ਵਿੱਚ। ਬਾਕੀ ਬਾਈ ਦੀ ਆਈਡੀ ਮੈਂਸ਼ਨ ਕੀਤੀ ਹੋਈ ਆ, ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਕੰਟੈਕਟ ਕਰ ਸਕਦੇ ਹੋ। ਵਾਲਪੇਪਰ, ਯੂਵੀ ਸ਼ੀਟ ਕੁਝ ਵੀ ਲਵਾਉਣਾ ਤੁਸੀਂ ਕਿਹੜਾ ਬਾਈ ਨਾਲ ਸੰਪਰਕ ਜ਼ਰੂਰ ਕਰੋ। ਇੱਕ ਨੰਬਰ ਕੰਮ ਕਰਦੇ ਆ ਹੰਡਾਏ ਦੇ ਵਿੱਚ। ਤੇ ਬਾਕੀ ਆਹ ਕੰਮ ਜਿਹੜਾ 5 ਤੋਂ 6 ਸਾਲ ਜਿਹੜੇ ਕੰਮ ਹੋਏ ਨੂੰ ਹੋ ਗਏ, ਤੇ ਤੁਸੀਂ ਕਮਰਾ ਚੈੱਕ ਕਰ ਸਕਦੇ ਹੋ ਨਾ। ਤੇ ਬਾਕੀ ਇੱਕ ਨੰਬਰ ਕੰਮ ਕਰਦੇ ਆ, ਕੋਈ ਇਹ ਨਹੀਂ ਦੋ ਨੰਬਰ ਦਾ ਕੰਮ ਹੋ ਨਾ ਵਾਲਪੇਪਰਾਂ ਦਾ, ਤੇ ਇੱਕ ਨੰਬਰ ਦੇ ਵਿੱਚ ਕੰਮ ਕਰਕੇ ਦਿੰਦੇ ਆ ਤੁਹਾਨੂੰ। ਤੇ ਨੰਬਰ ਸਕਰੀਨ ਦਿੱਤਾ ਤੇ ਬਾਕੀ ਕੰਮ ਕਰਿਆ ਤੁਹਾਨੂੰ ਕਿਵੇਂ ਲੱਗਾ ਕਮੈਂਟ ਕਰਕੇ ਜਰੂਰ ਦੱਸ ਦਿਓ। ਬਾਕੀ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ ਨਾਲ। ਧੰਨਵਾਦ, ਧੰਨਵਾਦ ਜੀ।